ਵਿਧਾਨ ਸਭਾ ਹਲਕਾ pathankot, ਜਿੱਥੇ ਵਿਧਾਇਕ ਭਾਜਪਾ ਨੇ ਨਗਰ ਨਿਗਮ ਦੀ ਮੇਅਰ ਦੀ ਕੁਰਸੀ ਤੇ ਕਾਂਗਰਸ ਦਾ ਕਬਜ਼ਾ ਹੈ, ਸੂਬੇ ਸਰਕਾਰ 'ਚ ਆਮ ਆਦਮੀ ਪਾਰਟੀ ਹੈ, ਤੇ ਜਿਸ ਦੇ ਚੱਲਦੇ pathankot ਵਿਖੇ ਕਾਰਜਾਂ ਦੇ ਨਾਮ ਤੇ ਕੁਝ ਵੀ ਨਹੀਂ ਕੀਤਾ ਜਾ ਰਿਹਾ। ਗੱਲ ਕਰੀਏ ਨਗਰ ਨਿਗਮ ਦੀ, ਤਾਂ ਨਗਰ ਨਿਗਮ ਦੇ ਵੱਲੋਂ ਵਿਕਾਸ ਕਾਰਜਾਂ ਤੇ ਤੇਜ਼ੀ ਲਿਆਉਣ ਦਾ ਹੁੰਗਾਰਾ ਭਰਿਆ ਜਾਂਦਾ ਹੈ, ਪਰ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਕੀਤਾ ਜਾਂਦਾ, ਜਿਸ ਦੇ ਚੱਲਦੇ ਸਥਾਨਕ ਲੋਕਾਂ ਵਿੱਚ ਰੋਸ ਅਤੇ ਆਪਣੇ ਬੁਨਿਆਦੀ ਕੰਮਾਂ ਨੂੰ ਨਾ ਹੁੰਦਿਆਂ ਵੇਖ ਆਪਣੇ ਆਪ ਨੂੰ ਠੱਗਿਆ ਜਿਹਾ ਮਹਿਸੂਸ ਕਰਵਾ ਰਹੇ ਨੇ।
ਅ, ਜਿਹੜਾ ਪਿਛਲੀ ਸਰਕਾਰ ਵੇਲੇ ਉਹ ਸੀਵਰੇਜ ਸਾਰਾ ਬਹਿ ਗਿਆ ਇੱਥੇ। ਇਹਨੂੰ ਆ ਕੇ ਸਾਰੇ ਨੂੰ ਵੈਰੀਫਾਈ ਕਰੋ ਤੇ ਇਹਨੂੰ ਹੱਥ 'ਚ ਲਓ। ਗਲੀਆਂ ਵੀ ਬਣਾਉਣੀਆਂ ਤੇ ਸੀਵਰੇਜ ਵੀ ਠੀਕ ਕਰਨਾ ਤੇ ਲਾਈਟਾਂ ਦਾ ਵੀ ਸੋਚੋ, ਠੀਕ ਹੈ?
ਨੋਟਡ ਸਰ, ਜੀ ਸਰ।
ਕਿੰਨੀ ਦੇਰ ਚ ਆਉਂਦੇ ਹੋ ਤੁਸੀਂ ਇੱਥੇ?
ਮੈਂ ਸਰ ਮੈਂ ਵਿਦ ਇਨ ਪੱਚੀ ਮਿੰਟ, ਪੱਚੀ ਮਿੰਟ ਪਹੁੰਚ ਗਿਆ ਜੀ ਉੱਥੇ।
ਹਾਂਜੀ।
ਸਰ, ਮੈਂ ਵਿਦ ਇਨ ਪੱਚੀ ਮਿੰਟ ਉੱਥੇ ਪਹੁੰਚ ਜਾਂਦਾ ਸਰ।
ਹਾਂ, ਪਹੁੰਚੋ ਫਿਰ, ਤੁਹਾਨੂੰ ਇ- ਇੱਥੇ ਮੇਰੀ ਟੀਮ ਸਾਰੀ ਖੜੀ ਹੈ। ਮੇਰੀ ਅ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅ, ਵਾਰਡ ਨੰਬਰ ਤਰਤਾਲੀ ਚੁਤਾਲੀ ਅ, ਸਰਨਾ ਕਾਰਪੋਰੇਸ਼ਨ ਦਾ ਜਿਹੜਾ ਹਿੱਸਾ, ਉਹਦੇ ਅੰਦਰ ਕ੍ਰਿਸ਼ਨਾ ਕਲੋਨੀ ਪੈਂਦੀ ਹੈ। ਬੇਸਿਕਲੀ ਆਦਰਸ਼ ਕਲੋਨੀ ਦਾ ਪਾਰਟ ਹੀ ਹੈ। ਸੋ ਨਵੀਂ ਕਲੋਨੀ ਡਿਵੈਲਪ ਹੋਈ ਹੈ ਔਰ ਬੜੇ ਅੱਛੇ ਲੋਕਾਂ ਨੇ ਆਪਣੀ ਮਿਹਨਤ ਕਰਕੇ ਮਕਾਨ ਬਣਾਏ ਆ, ਪਰ ਇੱਥੇ ਗਲੀਆਂ ਦੀ ਸਮੱਸਿਆ ਹੈ ਜਿਹਨੂੰ ਮੈਂ ਅੱਜ ਦੇਖਣ ਲਈ ਆਇਆ ਔਰ ਬੜੀ ਜੈਨੂਅਲ ਮਤਲਬ ਸਮੱਸਿਆ, ਕੁਝ ਲਾਈਟਾਂ ਦੀ ਸਮੱਸਿਆ। ਸੋ ਮੈਂ ਮੌਕੇ ਦੇ ਅਧਿਕਾਰੀਆਂ ਨੂੰ ਫੋਨ ਵੀ ਲਾਇਆ ਵੀ ਇਹਦਾ ਇਮੀਡੀਏਟਲੀ ਆ ਕੇ ਮੁਆਇਨਾ ਕਰੋ ਤੇ ਜਿੱਥੇ ਜਿੱਥੇ ਵੀ ਲੋੜ ਹੈ, ਅਸੀਂ ਉਸ ਲੋੜ ਨੂੰ ਪੂਰੀ ਕਰਨ ਦੇ ਲਈ ਜੋ ਵੀ ਇਹਨਾਂ ਦੀ ਸਮੱਸਿਆ ਹੋਏਗੀ, ਉਹਨੂੰ ਆਪਾਂ ਸ਼ਾਰਟ ਆਊਟ ਕਰਾਂਗੇ ਲਗਾਤਾਰ, ਕਿਉਂਕਿ punjab ਦੇ ਅੰਦਰ ਸਰਕਾਰ ਨੇ ਬਾਕੀ ਸਾਈਡਾਂ ਤੋਂ ਵੱਡੇ ਕੰਮ ਕੀਤੇ ਆ। ਹਰੇਕ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ punjab ਦੇ ਅੰਦਰ, ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਦਾ ਬੰਦਾ। ਦਸ ਲੱਖ ਰੁਪਏ ਦਾ ਬੀਮਾ ਸਰਕਾਰ ਨੇ ਦੇ ਦਿੱਤਾ, ਹਰੇਕ ਮਤਲਬ ਬੰਦਾ ਆਪਣਾ ਪ੍ਰੋਪਰ ਇਲਾਜ ਕਰਾ ਪਾਏਗਾ। ਬੜੀਆਂ ਵੱਡੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ, ਪਰ ਕਿਉਂਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇੱਥੇ ਕਾਂਗਰਸ ਪਾਰਟੀ ਦੀ, ਐਮਸੀ ਕਾਂਗਰਸ ਪਾਰਟੀ ਦੇ ਆ, ਤੇ ਉਹ ਕਦੀ ਸਾਡੇ ਕੋਲ ਆਈ ਹੀ ਨਹੀਂ ਆਪਣੇ ਵਾਰਡਾਂ ਦੀ ਸਮੱਸਿਆ ਲੈ ਕੇ। ਪਤਾ ਨਹੀਂ ਕਿਉਂ ਉਹਨਾਂ ਨੂੰ ਅ, ਸਾਡੇ ਤੋਂ ਦੂਰੀ ਬਣਾ ਕੇ ਰੱਖੀ ਹੈ। ਸੋ ਮੈਂ ਅ, ਸਮਝਦਾ ਵੀ ਉਹਨਾਂ ਨੂੰ ਐਜ ਏ ਐਮਸੀ ਦੇ ਤੌਰ ਤੇ ਕੰਮ ਕਰਨਾ ਚਾਹੀਦਾ। ਜੋ ਐਮਸੀ ਦਾ ਕੰਮ ਬਣਦਾ, ਆਪਣੀਆਂ ਸਮੱਸਿਆਵਾਂ ਲੈ ਕੇ ਮੰਤਰੀ ਨੂੰ ਦੱਸੋ, ਸਰਕਾਰ ਨੂੰ ਦੱਸੋ। ਸੋ ਪਰ ਕਿਉਂਕਿ ਮੈਂ ਹੁਣ ਆਪ ਆਪਣੇ ਹੱਥ 'ਚ ਲੈ ਰਿਹਾ, ਉਹਨਾਂ ਦੇ ਮਸਲਾ ਜੋ ਵੀ ਹੈ ਸਾਰੇ ਅਸੀਂ ਹੱਲ ਕਰਾਵਾਂਗੇ ਔਰ ਵਾਜਬ ਮੰਗਾਂ ਰਹਿਣਾ ਸਾਰਿਆਂ ਦੀਆਂ।